ਲੋਬੀ ਸਰੋਤਿਓ ਸਾਰਿਆਂ ਨੂੰ ਸਾਡੇ ਪ੍ਰੋਗਰਾਮ ਖਬਰਾਂ ਚੋਂ ਖਬਰ ਦੀ ਸ਼ੁਰੂਆਤ ਕਰਨ ਲੱਗੇ ਆਪਾਂ ਖਬਰ ਅੱਜ ਆਪਣੀ ਹੈਗੀ ਜਿਹੜੀ ਉਹ ਹੈਗੀ ਡੀਆਈਜੀ ਭੁੱਲਰ ਦੇ ਨਾਲ ਸੰਬੰਧਿਤ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਨਾਲ ਜਿਹੜਾ ਮਤਲਬ ਮੁਕੱਦਮਾ ਦਰਜ ਹੋਇਆ ਉਹਦੇ ਵਿੱਚ ਸੀਬੀਆਈ ਨੇ ਮੁਕੱਦਮਾ ਦਰਜ ਕੀਤਾ ਸੀਗਾ ਅੱਜ ਜਾਂ ਦੋ ਦਿਨ ਪਹਿਲਾਂ ਇੱਕ ਵਿਜੀਲੈਂਸ ਨੇ ਰੌਲਾ ਰੱਪਾ ਪਾਇਆ ਹੋਇਆ ਉਹ ਕਾਟੋਕਲੇਸ ਕੀ ਹੈ ਉਹਦੇ ਬਾਰੇ ਆਪਾਂ ਟੋਟਲ ਸਾਹਿਬ ਨਾਲ ਗੱਲ ਕਰਦੇ ਹਾਂ ਟੋਟਲ ਸਾਹਿਬ ਸੱਸੀ ਆ ਜੀ ਸੱਸੀ ਚਲੋ ਸਾਬ ਇੱਕ ਚਰਨ ਸਿੰਘ ਭੁੱਲਰ ਵਾਲਾ ਮਾਵਲਾ ਤੁਹਾਨੂੰ ਪਤਾ ਹੀ ਹੈ ਜੇ ਮਕਦਮਾ ਉਹਨਾਂ ਦਾ ਸੀਬੀਆਈ ਵੱਲੋਂ ਦਰਜ ਹੋਇਆ ਹੋਇਆ ਉਹਨਾਂ ਤੇ ਤਾਂ ਹੁਣ ਵਿਜੀਲੈਂਸ ਦਾ ਤੇ ਸੀਬੀਆਈ ਦਾ ਆਪਸ ਵਿੱਚ ਕਾਟੋਪਲੇਸਕੀ ਹੈ ਜਿਹੜਾ ਮਤਲਬ ਚੱਲ ਰਿਹਾ ਉਹ ਸਮਝੋ ਬਾਹਰ ਆ ਸਰੋਤਿਆਂ ਨੂੰ ਸਾਡਿਆਂ ਨੂੰ ਮੜਾ ਜਾ ਅਸਲ ਦੇ ਵਿੱਚ ਇਹ ਗੱਲ ਹੈ ਕਿ ਸੀਬੀਆਈ ਨੇ ਇੱਕ ਟਰੈਪ ਲਾਇਆ ਸੀ ਜੀ ਚੰਡੀਗੜ੍ਹ ਟਰੈਪ ਲਾ ਕੇ ਉਹਨਾਂ ਨੇ ਇੱਕ ਏਜੰਟ ਨੂੰ ਦਲਾਲ ਨੂੰ ਜਿਹੜਾ ਨਾਂ ਕਿਰਸਾਨੂ ਸੀ ਕਾਬੂ ਕੀਤਾ ਜੀ ਉਹਦੇ ਤੋਂ ਪੈਸੇ ਰਿਕਵਰ ਕੀਤੇ ਪੁੱਛਿਆ ਵੀ ਇਹ ਪੈਸੇ ਕਿਹਦੇ ਜੀ ਉਹਨੇ ਕਿਹਾ ਵੀ ਇਹ ਪੈਸੇ ਜਿਹੜੇ ਰਿਸ਼ਵਤ ਵਜੋਂ ਦਿੱਤੇ ਜਾ ਰਹੇ ਆ ਦੇਣੇ ਆ ਡੀਆਈਜੀ ਭੁੱਲਰ ਸਾਹਿਬ ਨੂੰ ਜਿਹੜੇ ਰੋਪੜ ਰੇਂਜ ਦੇ ਡੀਆਈਜੀ ਲਗੇ ਸੀ ਜੀ ਫਿਰ ਉਹਨਾਂ ਨੇ ਕਿਹਾ ਵੀ ਕਰ ਗੱਲ ਉਹਨੂੰ ਕਹਿੰਦੇ ਕੰਟਰੋਲਡ ਕਾਲ ਜੀ ਉਹ ਤੋਂ ਕੰਟਰੋਲਡ ਕਾਲ ਕਾਲ ਕਰਵਾਈ ਉਹਦੇ ਨੰਬਰ ਤੋਂ ਕਰਾਈ ਡੀਆਈਜੀ ਦੇ ਨੰਬਰ ਤੇ ਠੀਕ ਹੈ ਜੀ ਵੀ ਜੀ ਪੈਸੇ ਆ ਗਏ 5 ਉਹ ਵਾਲਾ 5 ਨਹੀਂ ਲੈਣਾ 8 ਹੀ ਹੈ ਅੱਛਾ ਮਤਲਬ 8 ਲੱਖ ਲੈਣਾ ਜਿੰਨੇ ਦਿੰਦਾ ਉਹਨੇ ਲੈ ਲਾ ਜੀ ਤੇ ਉਹਨੇ ਲਿਆ ਰਿਕਾਰਡ ਤੇ ਆ ਗਈ ਗੱਲ ਜੀ ਵੀ ਉਹ ਪੈਸੇ ਮੰਗਦਾ ਉਹਦੀ ਥਾਂ ਤੇ ਇਹ ਲੈਂਦਾ ਇਦਲਾਲ ਨੂੰ ਫੜਾ ਕੇ ਬਿਲਕੁਲ ਨਿਜਮਾ ਦੇ ਮੁਤਾਬਕ ਸੀਬੀਆਈ ਨੇ ਕੇਸ ਰਜਿਸਟਰ ਕਰ ਲਿਆ ਜੀ ਕੇਸ ਰਜਿਸਟਰ ਕਰਨ ਤੋਂ ਬਾਅਦ ਉਹਨਾਂ ਨੇ ਡੀਆਈਜੀ ਅਰੈਸਟ ਕਰ ਲਿਆ ਜੀ ਡੀਆਈਜੀ ਦੇ ਘਰੇ ਰੇਡ ਵੱਜਦੀ ਹੈ ਜੀ ਉਸ ਰੇਡ ਦੇ ਵਿੱਚੋਂ ਕਾਫੀ ਸਾਰਾ ਸਮਾਨ ਮਿਲਦਾ 7.5 ਕਰੋੜ ਰੁਪਇਆ 2.5 ਟੋਲੇ ਸੋਨਾ 2.5 ਕਿਲੋ ਸੋਨਾ ਤੇ 2.5 ਕਿਲੋ ਔਰ ਕਾਫੀ ਸਾਰੇ ਡਾਕੂਮੈਂਟਸ ਵਿਦੇਸ਼ੀ ਸ਼ਰਾਬ ਵੀ ਮਿਲਦੀ ਚਲੋ ਵਿਦੇਸ਼ੀ ਸ਼ਰਾਬ ਤਾਂ ਵੱਖਰੀ ਗੱਲ ਹੈ ਜਿਹੜਾ ਪੈਸੇ ਦੀ ਗੱਲ ਹੈ ਤੇ ਨਾਲ ਉਹਨਾਂ ਨੇ ਕੋਲੋਂ ਕਿਤੇ ਦੋ ਟੈਲੀਫੋਨ ਬਰਾ ਮੋਬਾਈਲ ਮੋਬਾਈਲ ਉਹ ਮੋਬਾਈਲ ਦੇ ਉੱਤੇ ਜਿਹੜੀ ਚੈਟ ਵਗੈਰਾ ਹੁੰਦੀ ਹੈ ਉਹਨਾਂ ਨੇ ਉਹ ਸਾਰੀ-ਸਾਰੀ ਦੀ ਸਟੋਰ ਕਰ ਲਈ ਜੀ ਰਿਸਟੋਰ ਹੋ ਗਈ ਜਦੋਂ ਉਹ ਚੈਟ ਸਾਰੀ ਤੇ ਉਹਨਾਂ ਨੇ ਪੜਨਾ ਸ਼ੁਰੂ ਕਰਤਾ ਸੀਬੀਆਈ ਨੇ ਰਿਮਾਂਡ ਲਈ ਇਸ ਮਗਰ ਫਿਰ ਉਹ ਅਦਾਲਤ ਵਿੱਚ ਪੇਸ਼ ਕੀਤਾ ਰਿਮਾਂਡ ਲਈ ਮਗਰ ਜੀ ਕਹਿੰਦੇ ਜੂਡੀਸ਼ਨ ਤੇ ਠੀਕ ਹੈ ਜੱਜ ਸਾਹਿਬ ਨੇ ਪੁੱਛਿਆ ਵੀ ਸੀ ਔਰ ਉਹਨਾਂ ਦੇ ਵਕੀਲ ਨੇ ਭੂਲਰ ਸਾਹਿਬ ਦੇ ਵਕੀਲੇ ਨਾਲ ਕਿਹਾ ਸੀਬੀਆਈ ਨੇ ਰਿਮਾਂਡ ਮੰਗੇ ਨਹੀਂ ਤਾਂ ਮਾਮਲਾ ਖਤਮ ਹੈ ਜੀ ਪਰ ਉਹਨਾਂ ਨੂੰ ਸੀਬੀਆਈ ਦੀ ਵਰਕਿੰਗ ਦਾ ਨਹੀਂ ਸੀ ਪਤਾ ਨਹੀਂ ਪਤਾ ਸੀ ਇਹ ਵੀ ਜਦੋਂ ਸੀਬੀਆਈ ਨੇ ਕਾਰਵਾਈ ਕੀਤੀ ਹੈ ਪਹਿਲਾਂ ਉਹਨਾਂ ਨੇ ਇੱਥੇ ਕੰਮ ਕੀਤਾ ਕੰਮ ਕੰਮ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ساری تسਲੀ ਹੋ ਗਈ ਕਿ ਇਹ ਗੱਲ ਹੁੰਦੀ ਹੈ ਫਿਰ ਉਹ ਗਾਂ ਵਧੇ ਠੀਕ ਹੈ ਉਹ ਤੋਂ ਬਾਅਦ ਸੀਬੀਆਈ ਨੇ ਫਿਰ ਆਪਣੀ ਪੜਤਾਲ ਸ਼ੁਰੂ ਕਰਤੀ ਜਦੋਂ ਉਹਨਾਂ ਨੇ ਆਪਣੀ ਪੜਤਾਲ ਸ਼ੁਰੂ ਕਰਤੀ ਤੇ ਚਰਚਾ ਹੋਣ ਲੱਗ ਪਈ ਕਿ ਭੁੱਲਰ ਸਾਹਿਬ ਦਾ ਕਿਸੇ ਵੇਲੇ ਰਿਮਾਂਡ ਲਿਆਇਆ ਜਾ ਸਕਦਾ ਠੀਕ ਹੈ ਇਹਨਾਂ ਦੇ ਖਿਲਾਫ ਇੱਕ ਨਵਾਂ ਕੇਸ ਵੀ ਦਰਜ ਕੀਤਾ ਜਾ ਸਕਦਾ ਸੋਮਿਆਂ ਤੋਂ ਬਾਅਦ ਜੀ ਤੇ ਸਨਸਨੀਖੇਜ ਇਨਕਸ਼ਾਫ ਬੜੇ ਹੋ ਰਹੇ ਜੀ ਸ਼ੁਰੂ ਦੇ ਵਿੱਚ ਇਹ ਕਹਿ ਸੀ ਕਿ ਰੋਪੜ ਰੇਂਜ ਦੇ ਵਿੱਚਲੇ ਅਫਸਰ ਲੱਗੇ ਰਹੇ ਐ ਉਹਨਾਂ ਦੀ ਪੁੱਛਗਿੱਛ ਹੋ ਸਕਦੀ ਹੈ ਜੀ ਫਿਰ ਇਹ ਆ ਗਿਆ ਵੀ ਜਿੱਥੇ-ਜਿੱਥੇ ਇਹ ਰਹੇ ਇਹਨਾਂ ਨੇ ਕਮਾਈਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਹ ਸਾਰਾ ਕੁਝ ਆ ਜਾਂਦਾ ਇਹ ਸਾਰੀ ਗੱਲ ਜਦੋਂ ਕਰਤੀ ਤੇ ਅਚਨ ਚੇਤ ਫਿਰ ਵਿਜੀਲੈਂਸ ਵਾਲਿਆਂ ਨੂੰ ਥੋੜੀ ਜੀ ਮਤਲਬ ਮੇਰਾ ਕੰਨੀ ਖੁੱਲ ਗਈ ਜੀ ਜਾਂ ਉਹਨਾਂ ਨੂੰ ਕਿਸੇ ਨੇ ਕਿਹਾ ਹੋਣਾ ਕਿ ਇਸ ਮਾਮਲੇ ਨੂੰ ਨਕਟਾਉ ਬੁੱਲਰ ਕਹਿੰਦਾ ਕੀ ਹੈ ਕਹਿੰਦਾ ਕੀ ਬੁੱਲਰ ਦੇ ਕੋਲੇ ਇਨਫੋਰਮੇਸ਼ਨ ਕਿਹੜੀ-ਕਿਹੜੀ ਆ ਉਹ ਇਨਫੋਰਮੇਸ਼ਨ ਕਲੈਕਟ ਕਰੋ ਉਹ ਇੱਕ ਵਿਜੀਲੈਂਸ ਵਾਲਿਆਂ ਨੇ ਅ ਜਿਹੜਾ ਸੀਬੀਆਈ ਵਾਲਿਆਂ ਨੇ ਹੋਰ ਕੀ ਕੁਝ ਕਰਨਾ ਕੀ ਕਰਨਾ ਫਿਰ ਨਾਲ ਦੀ ਨਾਲ ਹੀ ਵਿਜੀਲੈਂਸ ਵਾਲੇ ਨੇ ਕੀ ਕੀਤੀ ਉਹਨਾਂ ਨੇ ਇੱਕ ਐਫ ਆਰ ਦਰਜ ਕੀਤੀ ਠੀਕ ਹੈ ਜੀ ਜਾਂ ਐਫ ਆਰ ਦਰਜ ਜੀ ਕੀਤੀ ਉਹਨਾਂ ਨੇ 29 ਤਾਰੀਖ ਨੂੰ 29 ਤੀ 29 ਤਾਰੀਖ 'ਚ ਐਫ ਆਰ ਦਰਜ ਕੀਤੀ ਤੇ ਅੱਗੇ ਉਹ ਸਿੱਧੇ ਅਦਾਲਤ ਚೋದਰ ਠੀਕ ਹੈ ਅਦਾਲਤ ਚਾਹ ਕੋ ਕਹਿੰਦੇ ਜੀ ਸਾਨੂੰ ਇਜਾਜ਼ਤ ਦਿਓ ਅਸੀਂ ਉਹਨਾਂ ਦਾ ਉਹਨਾਂ ਦੀ ਪੁੱਛਗਿੱਛ ਕਰਨੀ ਹੈ ਠੀਕ ਹੈ ਕੋਰਟ ਦੇ ਵਿੱਚ ਗਏ ਕੋਰਟ ਨੇ ਇਜਾਜ਼ਤ ਦਿੱਤੀ ਸੀ ਡੀਐਮ ਕੋਰਟ ਦੇ ਵਿੱਚੋਂ ਵੀ ਜਾਓ ਪੁੱਛਗਿੱਛ ਕਰ ਲਓ ਜੇਲ੍ਹ 'ਚ ਉਹਦੀ ਪੁੱਛਗਿੱਛ ਕਰ ਜੇਲ੍ਹ 'ਚ ਪੁੱਛਗਿੱਛ ਕਰਨ ਗਿਆ ਨਹੀਂ ਉਹਦੀ ਗ੍ਰਿਫਤਾਰੀ 'ਤੇ अच्छा जी उन्होंने दावा किया बीजी ये अपने विजिलेंस ने कैसे यूं जेल गिरफ्तार करते ठीक है गिरफ्तारी पाली पर बंदा जेल ਦੇ ਵਿੱਚ जेल ਦੇ ਵਿੱਚ ਇਹ ਉਹਨਾਂ ਨੇ ਕਰਕੇ ਤੇ ਆ ਗਿਆ ਆਪਣੇ ਘਰੇ ਤੇ ਨਾਲ ਦੀ ਨਾਲ सीबीआई ਨੇ ਜਿਹੜਾ ਹੈਗਾ ਉਹ ਐਫ ਆਈ ਆਰ ਦਰਜ ਕੀਤੀ 29 ਤਾਰੀਖ ਨੂੰ ਉਹਨਾਂ ਨੇ सीबीआई ਨੇ ਕੀਤੀ ਹੈ 12:30 ਬਸ 12:30 ਠੀਕ ਹੈ ਬਿਲਕੁਲ 12:30 ਵਜੇ ਐਫ ਆਈ ਆਰ ਦਰਜ ਕੀਤੀ ਉਹਨਾਂ ਨੇ ਤੇ ਸਾਢੇ 12 ਵਜੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਹਨੇ ਜਖੇ ਐਪਲੀਕੇਸ਼ਨ ਸੀਬੀਆਈ ਕੋਲ ਚੱਲੀ ਗਏ ਅਦਾਲਤਾਂ ਦੋ ਹੋਵਗੀਆਂ ਨਾ ਇੱਕ ਮਹਾਲੀ ਦੇ ਅਦਾਲਤ ਹੋਗੀ ਸੀ ਜੀਐਮ ਦੀ ਇੱਕ ਜਿੱਥੇ ਵਿਜੀਲੈਂਸ ਗਈ ਦੂਜੀ ਅਦਾਲਤ ਜਿਹੜੀ ਹੈਗੀ ਆ ਉਹ ਸੀਬੀਆਈ ਦੀ ਹੋਗੀ ਚੱਲੀ ਗਾੜਾ ਚੱਲੀ ਉਹਨਾਂ ਨੇ ਕਿਹਾ ਜੀ ਯਾ ਲੈ ਉਸਨੂੰ ਰਿਮਾਂਡ ਦਿਓ ਉਹਨਾਂ ਨੇ ਰਿਮਾਂਡ ਦਿੱਤਾ ਰਿਮਾਂਡ ਲੈ ਕੇ ਵਾਪਸ ਵਿਜੀਲੈਂਸ ਨੂੰ ਫੇਰ ਤਾਂ ਬੈਰਾ ਦੀ ਪੈ ਗਈ ਵੀ ਹੁਣ ਕੀ ਕਰੀਏ ਵਿਜੀਲੈਂਸ ਵਾਲਿਆਂ ਨੇ ਐਫ ਆਈ ਆਰ ਉਹਨਾਂ ਦੀ ਵੀ ਨਤੀ ਦੀ ਹੈ ਉਹਨਾਂ ਦੀ ਵੀ ਨਤੀ ਦੀ ਹੈ ਫੇਰ ਵਿਜੀਲੈਂਸ ਵਾਲਿਆਂ ਨੇ ਕੀ ਕੀਤਾ ਵਿਜੀਲੈਂਸ ਵਾਲਿਆਂ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ 29 ਤਾਰੀਖ ਨੂੰ 10:30 ਵਜੇ ਫਿਰ ਦੁਬਾਰਾ ਫੇਰ ਕਰਤੀ ਪਹਿਲਾਂ ਤਾਂ ਪੁਛਗੀ ਛਾਲੀ ਸੀ ਨਾ ਕੱਲਾ ਪੁਛਗੀ ਛਾਲੀ ਕੇ ਲਈ ਆਜ਼ਾਦਸੀ ਐਪਲੀਕੇਸ਼ਨ ਦਿੱਤੀ ਸੀ ਐਫਆਈਆਰ ਵੀ ਹੋਈ ਸੀ ਉਹ ਗਲਤੀ ਨਾਲ ਮੈਂ ਕਹਿ ਬਿਠਾ ਐਫਆਈਆਰ ਹੁਣ ਹੁੰਦੀ ਹੈ 29 ਤਾਰੀਖ 29 ਤਾਰੀਖ ਤੋਂ 2 ਦਿਨ ਪਹਿਲਾਂ ਜਿਹੜੇ ਗਏ ਐ ਉੱਥੇ ਜਾ ਕੇ ਕਹਿੰਦੇ ਸੀ ਦੀ ਗ੍ਰਿਫਤਾਰੀ ਪਾਏ ਐਫਆਈਆਰ ਮਗਰੂਜ਼ ਕਰਨ ਦੀ ਐਫਆਈਆਰ ਉਹ ਕਰਦੇ ਐ 12:30 ਵਜੇ ਸੀਬੀਆਈ ਵਾਲੇ 12:30 ਵਜੇ ਕਰਕੇ ਨਾਲ ਦੀ ਨਾਲ ਆਪਣੀ ਵੈਬਸਾਈਟ ਦੇ ਉੱਤੇ ਅਪਲੋਡ ਕਰ ਦਿੰਦੇ ਜਿਹੜੇ ਕੰਸਰਨਡ ਅਥਾਰਟੀ ਸੀ ਉਹਨਾਂ ਕੋਲੇ ਭੇਜ ਦਿੰਦੇ ਉਥੇ ਹੁੰਦਾ ਸੀ ਕਿ ਪੁਲਿਸ ਜਾਂ ਸੀਬੀਆਈ ਜਾਂ ਕੋਈ ਵੀ ਏਜੰਸੀ ਆਪਣੀ ਜਿਹੜੀ ਉਹਨਾਂ ਦੀ ਲਿਖਤ ਪੜਤ ਹੈ ਉਹਨਾਂ ਦਾ ਵਹੀ ਖਾਤਾ ਹੈ ਉਹਦੇ ਵਿੱਚ ਕੋਈ ਚੇਂਜ ਨਾ ਕਰਦੇ ਚੇਂਜ ਨਾ ਕਿਉਂਕਿ ਸਭ ਤੋਂ ਪਹਿਲੀ ਗੱਲ ਇਹ ਹੈ ਜਦੋਂ ਕਿਸੇ ਕੇਸ ਦਾ ਫੈਸਲਾ ਹੁੰਦਾ ਹੈ ਨਾ ਉਹਦੇ ਵਿੱਚ ਐਫਆਈਆਰ ਕੀ ਹੁੰਦੀ ਹੈ ਕੀ ਕਹਿੰਦੀ ਹੈ ਐਫਆਈਆਰ ਦੇ ਵਿੱਚ ਦੇਖਾਂ ਹੁੰਦਾ ਕੀ ਕਹਿੰਦੀ ਹੈ ਫਿਰ ਐਫਆਈਆਰ ਦੇ ਵਿੱਚ ਮੁੜ ਕੇ ਤੋੜ ਭੰਨਣਾ ਹੋ ਜੀ ਪਈ ਜਦੋਂ ਐਫਆਈਆਰ ਦਰਜ ਕਰ ਲਿਆ ਐਫਆਈਆਰ ਦਰਜ ਕਰਕੇ ਐਫਆਈਆਰ ਦੀ ਨਕਲ ਉੱਚ ਅਫਸਰਾਂ ਨੂੰ ਪੁਲਿਸਦਿਆਂ ਨੂੰ ਕਦੇ ਨਹੀਂ ਹੁੰਦੀ ਹੈ ਉਹਦੀ ਇੱਕ ਕਾਪੀ ਇਲਾਕਾ ਮੈਜਿਸਟ੍ਰੇਟ ਨੂੰ ਰਾਤਰੀ ਦੇਣੀ ਅਲਾਕਾ ਮੈਜਿਸਟ੍ਰੇਟ ਬਕਾਇਦਾ ਉਹਦੇ ਤੇ ਆਪਣੇ ਹੱਥ ਨਾਲ ਸਾਈਨ ਕਰਦਾ ਸਮਾ ਪਹੁੰਚ ਵੀ ਇੰਨੇ ਸਮੇਂ ਤੇ ਮੇਰੇ ਕੋਲ ਇਹ ਐਪਲੀਕੇਸ਼ਨ ਪਹੁੰਚ ਗਈ ਤਾਂ ਕਿ ਮੁੜ ਕੇ ਫਿਰ ਉਹ ਚ ਕੋਈ ਗੜਬੜ ਨਾ ਕਰ ਸਕੇ ਠੀਕ ਹੈ ਆ ਐਫ ਆਈ ਆਰ ਮੈਂ ਲੈ ਇਹਨਾਂ ਨੇ ਕੀ ਕੀਤਾ ਸੀ ਉਹਨਾਂ ਹੁਣ ਨਵੀਂ ਜਿਹੜੀ ਤਕਨੀਕ ਆ ਗਈ ਵੀ ਵੈਬਸਾਈਟ ਤੇ ਪਾ ਦਿਓ ਵੈਬਸਾਈਟ ਤੇ ਪਾ ਦਿਓ ਆਪਸਰਾ ਕੋਲੇ ਜਾਣੀ ਹੈ ਵੈਬਸਾਈਟ ਤੇ ਪਾ ਦਿਓ ਆਪੇ ਨਾਲ ਇਹਨੂੰ ਭੇਜੋ ਟੈਗ ਕਰ ਦਿਓ ਉਹਦੇ ਮੁਤਾਬਕ ਉਹਨਾਂ ਨੇ ਐਫ ਆਈ ਆਰ ਆਪਦੀ ਉਧਰ ਕਰਤੀ ਨਾਲ ਅਦਾਲਤ ਨੂੰ ਭੇਜਤੀ ਤੁਰਤ ਅਦਾਲਤ ਕੋਲੇ ਪਹੁੰਚੀ ਬਿਧੀ ਲੈਂਸੜ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਦਿਖਾਈ ਗਈ ਹੈ ਉਹਦਾ ਟਾਈਮ ਕੀ ਪਿਆ 10:30 ਕੇ 2 ਘੰਟੇ ਪਹਿਲਾਂ ਹੀ ਅਸੀਂ ਪਰਚਾ ਦਰਜ ਕਰ ਲਿਆ ਸੀ ਠੀਕ ਹੈ ਜੀ ਸਾਡਾ ਰਾਈਟ ਬਣਦਾ ਆਦਾ ਰਾਈਟ ਬਣਾਉਣਾ ਅਸਰੇ ਨੇ 2 ਘੰਟੇ ਪਹਿਲਾਂ ਕਰ ਲਿਆ ਜਦੋਂ ਕਿ ਉਹਨਾਂ ਨੇ ਉਹਨੂੰ ਕੀਤਾ ਨਹੀਂ ਸੀ ਹਾਂ ਬਿਧੀ ਲੈਂਸੜ ਨੇ ਆਦਾ ਮਤਲਬ ਕਰ ਸੀਬੀਆਈ ਵਾਲੇ ਨੇ ਆਪਦੀ ਕਾਰਵਾਈ ਕੀਤੀ ਸੀ 10:30 ਵਜੇ ਪਰਚਾ ਦਰਜ ਕਰਦੇ ਆ 11 11:30 ਵਜੇ 1 ਘੰਟੇ ਬਾਅਦ ਉਹਨਾਂ ਨੇ ਜਿਹੜੀ ਉਹ ਨਕਲ ਹੈ ਅਰਥੇ ਦੀ ਅਦਾਲਤ ਨੂੰ ਭੇਜਣ ਵਾਸਤੇ ਥੋੜਾ ਰਵਾਨਾ ਕਰਤਾ ਆਪ ਦੇ ਕਰਮਚਾਰੀ ਕਰਮਚਾਰੀ ਨੂੰ ਉਹ ਲਿਖਣਾ ਪੈਦਾ ਰਵਾਨਗੀ ਪਾਦੀ ਰਵਾਨਗੀ ਪਾਦੀ ਬੀ ਲੋਜਿਕ ਆਪਣੇ ਯੂਨੀਵਰਸਿਟੀ 11:30 ਵਜੇ ਰਵਾਨਗੀ ਪਾਤੀ 11:30 ਵਜੇ ਰਵਾਨਗੀ ਪਾਤੀ ਬੰਦਾ ਅਬਿਜੀਲੈਂਸ ਦੇ ਦਫਤਰ ਤੋਂ ਵਿਜੀਲੈਂਸ ਦਾ ਦਫਤਰ ਠਾਰਚ ਠੀਕ ਹੈ ਸੈਕਟਰ ਠਾਰ ਦੇ ਵਿੱਚ ਪੈਂਦਾ ਹੈ ਬਿਲਕੁਲ ਜੀ ਇਧਰਲੇ ਪਾਸੇ ਜਿਹੜਾ ਹੈਗਾ ਤੁਹਾਡਾ ਇਹਨਾਂ ਦਾ ਸੀਬੀਆਈ ਕੋਰਟ ਜਾਂ ਅਦਾਲਤਾਂ ਸਾਰੀਆਂ ਕਚਹਿਰੀ ਕਿੱਥੇ ਹੈ ਕਚਹਿਰੀ ਹੈਗੀ ਉਰਲੇ ਪਾਸੇ ਜਿੱਥੇ ਆਪਣਾ ਤੁਹਾਡਾ ਉਹ ਅਬਦੁਰੀਏ ਸੁਹਾਣਾ ਰੋਡੋਂ ਵੀ ਠੀਕ ਹੈ ਜੀ ਸੁਹਾਣਾ ਰੋਡ ਤੋਂ ਜਦੋਂ ਆਪਾਂ ਉਹਨੇ ਇਧਰੋਂ ਚੱਲੀ ਗਏ ਉਹਨੂੰ ਮੜਦੇ ਉਹ ਸਾਹਮਣੇ ਆ ਜਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਕੀ ਕੰਪਲੈਕਸ ਆ ਸਾਡੇ ਸਰੋਤ ਤੇ ਸਮਝਦੇ ਸਮਝਦੇ ਉੱਥੇ ਆ ਗਏ ਉੱਥੇ ਬਿਲਕੁਲ ਉੱਥੇ ਨੌਜੀ ਹੁਣ ਕਿੰਨੇ ਵਜੇ ਪਹੁੰਚੇ ਜੀ ਸਾਢੇ 11 ਵਜੇ ਲੈ ਕੇ ਤਰਿਆ ਸਿਪਾਹੀ ਜਾਂ ਹੌਲਦਾਰ ਜਾਂ ਠਾਣੇਦਾਰ ਜੋ ਵੀ ਹੈ ਜੀ ਉਹ ਪ੍ਰੈਜ਼ੈਂਟ ਆਇਆ ਨਹੀਂ ਹੁਣ ਬਿਲਕੁਲ ਜੀ ਉਹਦੇ ਕੋਲ ਸਕੂਟਰ ਹੋਊਗਾ ਮੋਟਰਸਾਈਕਲ ਹੋਊਗਾ ਕਾਰ ਹੋਊ ਉਹ ਬੰਦਾ ਤਾਂ ਸਾਈਕਲ ਹੀ ਲੈਣਾ ਸਾਈਕਲ ਹੀ ਲੈ ਲਓ ਜੀ ਜੇ ਸਾਈਕਲ ਤੇ ਵੀ ਆਉਂਦਾ ਬੰਦਾ ਕਬੀ ਪੱਤੀ ਵਿਨਟਜ ਪੰਚਾਇਤ ਜਾਏਗੀ ਹਾਂ ਹਾਂ ਦਾ ਹੱਦ ਹੈ ਤੇ ਉੱਥੇ ਕਿੰਨੇ ਵਜੇ ਦਰਜ ਹੁੰਦੀ ਹੈ ਜੀ ਇਹਨਾਂ ਦੀ ਉਹ ਅਦਾਲਤ ਦੇ ਵਿੱਚ ਉਹ ਹੁੰਦੀ ਹੈ 3:00 ਵਜੇ ਤੇ ਸਵਾ ਪਹਰਾ ਮਿੰਟ ਤੇ ਉਹ ਇਹਨਾਂ ਗੈਪ ਵਿੱਚ ਉਹ ਗੈਪ ਇਹ ਮੈਂ ਇਸੇ ਕਰਕੇ ਕਹਿ ਕਿ ਜੇ 10:30 ਵਜੇ ਦਾ ਟਾਈਮ ਦਿਖਾਇਆ ਹੈ ਜੀ ਉਹ ਟਾਈਮ ਦਿਖਾਤਾ ਐਫ ਆਈ ਆਰ 10:30 ਨਹੀਂ ਹੋਈ ਐਫ ਆਈ ਆਰ ਤਾਂ ਅਮਲੀ ਤੌਰ ਤੇ ਜਿਹੜੀ ਵਿਜੀਲੈਂਸ ਜਿਹੜੀ ਸੀਬੀਆਈ ਨੇ ਆਜੀ 12:30 ਵਜੇ ਜਦ ਕੀਤਾ ਉਹ ਤੋਂ ਬਾਅਦ ਕੀਤੀ ਬਾਅਦ ਕੀਤੀ ਹੈ ਉਹਨੂੰ ਕਵਰ ਕਰਨ ਵਾਸਤੇ ਬੰਦਾ ਤੋਰਦਾ ਇਹਨਾਂ ਨੂੰ ਕਿਹਾ ਤਾਂ ਸੀ ਕਿ ਬੀਜੀਲੈਂਸ ਸਾਰਾ ਕੁਝ ਦੇਖ ਲਾ ਸੀਵੀਆਈ ਦੇਖ ਲੂਗੀ ਦੇਖ ਲੂਗੀ ਬਿਲਕੁਲ ਉਹਨਾਂ ਦੇ ਨਾਲ ਦੀ ਨਾਲ ਜਿਹੜੀ ਹੈਗੀ ਇੱਕ ਫਿਰ ਐਪਲੀਕੇਸ਼ਨ ਪਾਤੀ ਠੀਕ ਹੈ ਜੀ ਉਹ ਸੀਜੀਐਮ ਮੇਗਾ ਮੈਡਮ ਠੀਕ ਹੈ ਜੀ ਤੁਹਾਡੇ ਉੱਥੇ ਮੋਹਾਲੀ ਦੇ ਵਿੱਚ ਮੋਹਾਲੀ ਉਹਨਾਂ ਦੀ ਦਰਚਿਪਤੀਆ ਲੋ ਜੀ ਮੈਗਾਟਰੀ ਗਾ ਸਾਨੂੰ ਰਿਮਾਂਡ ਦਿਓ ਪ੍ਰੋਡਕਸ਼ਨ ਬਰੰਟ ਨੇ ਤੇ ਲੈ ਕੇ ਹੁਣਾ ਸੀ ਬੰਦਾ ਸੀਬੀਆਈ ਦੀ ਕਸਟਡੀ ਤੇ ਠੀਕ ਹੈ ਜੀ ਹੁਣ ਸੀਬੀਆਈ ਤੋਂ ਬੰਦਾ ਮੰਗਦੀ ਠੀਕ ਹੈ ਜੀ ਉਹਨਾਂ ਨੇ ਜਦੋਂ ਕਹਿਆ ਅੱਛਾ ਉਹਦੀ ਮੀਨ ਟਾਈਮ ਜਦੋਂ ਉਹਨਾਂ ਨੇ ਐਪਲੀਕੇਸ਼ਨ ਪਾਤੀ ਹੈ ਇਹਨਾਂ ਨੂੰ ਸੀਬੀਆਈ ਵਾਲਿਆਂ ਨੂੰ ਪਤਾ ਲੱਗਿਆ ਇਹ ਪਹੁੰਚੀ ਠੀਕ ਹੈ ਸੀਬੀਆਈ ਵਾਲੇ ਕਹਿੰਦੇ ਜੀ ਨਹੀਂ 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 ਸਾਨੂੰ ਨੋਟਿਸ ਦਿਓ ਅਸੀਂ ਉਹਦੇ ਤੇ ਜਿਹੜਾ ਜਵਾਬ ਦੇਵਾਂਗੇ ਉਹ ਖੇਦਾ ਠੀਕ ਹੈ ਜੀ ਉਹਨਾਂ ਨੇ ਜੀ ਉਹ ਐਪਲੀਕੇਸ਼ਨ ਦੀ ਕਾਪੀ ਪੇਚੀ ਦੇ ਨਾਲ ਨੋਟਸ ਦਿੱਤਾ ਤੇ ਕੱਲ ਫਿਰ ਹੋ ਸੁਣਵਾਈ ਹੋਈ ਸੁਣਵਾਈ ਕੱਲ ਉਹਨਾਂ ਨੇ ਫਿਰ ਇਹ ਸਾਰੀਆਂ ਗੱਲਾਂ ਰੱਖੀਆਂ ਠੀਕ ਹੈ ਜੀ ਉਹ ਕਹਿੰਦੇ ਐਫ ਆਈ ਆਰ ਅਸੀਂ ਕੱਟੀ ਕੇਸ ਸਾਡਾ ਸੋਮਿਆ ਤੋਂ ਬਾਅਦ ਪ੍ਰਾਪਰਟੀ ਦਾ ਕੇਸ ਸਾਡੇ ਕੋਲੇ ਬਣਦਾ ਹੈ ਬਣਦਾ ਹੈ ਇਹਨਾਂ ਨੇ ਸੋਮਿਆ ਤੋਂ ਬਾਅਦ ਪ੍ਰਾਪਰਟੀ ਦਾ ਕੇਸ ਕਿਵੇਂ ਦਰਜ ਕਰ ਲਿਆ ਜੀ ਕਰ ਲਿਆ ਫਿਰ ਉਹ ਕਹਿੰਦੇ ਵੀ ਸਾਨੂੰ ਪਤਾ ਕਿਵੇਂ ਲੱਗਿਆ ਉਹਨਾਂ ਨੇ 29 ਤਾਰੀਖ ਚ ਲਿਖਿਆ ਉਹ ਬੰਦਾ ਪਹਿਲਾਂ ਦਾ ਫੜਿਆ ਹੋਇਆ 29 ਤਾਰੀਖ ਦੇ ਵਿੱਚ ਲੱਗਿਆ ਵੀ ਸਾਨੂੰ ਪਤਾ ਕਿਵੇਂ ਲੱਗਿਆ ਕਹਿੰਦੇ ਜੀ ਸਾਨੂੰ ਕਿਸੇ ਗੁਪਤ ਸੂਤਰ ਨੇ ਆ ਕੇ ਦੱਸਤਾ ਭਰੋਸੇਯੋਗ ਸੂਤਰ ਨੇ ਕਿ ਉਹਦੇ ਕੋਲ ਇੰਨਾ ਕੁਝ ਨਹੀਂ ਪਿਆ ਸਾਰੀਆਂ ਅਖਬਾਰਾਂ ਪਰੀਆਂ ਪਰੀਆਂ ਸਾਰੇ ਟੈਲੀਵਿਜ਼ਨਾਂ ਚ ਆਇਆ ਪਿਆ ਤੇ ਕਰ ਲਈ ਗੁਪਤ ਸੂਤਰ ਨੇ ਦੱਸਤਾ ਜਿਹੜੀਆਂ ਦੇ ਆਦਾਦਾ ਹੈ ਕਹੀ ਜਾਂਦੇ 7.5 ਕਿਲੋ ਸੋਨਾ ਜੀ ਆ ਕਰੋ ਸਾਡੇ 7 ਕਰੋੜ ਰੁਪਇਆ 2.5 ਕਿਲੋ ਸੋਨਾ ਘੜੀਆਂ ਉਹ ਸਾਰਾ ਕੁਝ ਪਾ ਕੇ ਫਿਰ ਕਹਿੰਦੇ ਜੀ ਲੁਧਿਆਣੇ ਦੇ ਵਿੱਚ ਇਹਦੇ ਕੋਲੇ 20 ਕ ਦੁਕਾਨਾਂ ਵੀ ਹੈ ਅੱਛਾ ਜੀ ਉਹ ਦੁਕਾਨਾਂ ਅਸਲ ਚ ਲੁਧਿਆਣੇ ਨਹੀਂ ਉਹ ਮਾਸੀਵਾਲੇ ਅੱਛਾ ਮਾਸੀਵਾਲੇ ਉਹ ਮਾਸੀਵਾਲੇ ਉਹ ਸਾਰਾ ਕੁਝ ਲੈ ਕੇ ਉਹਦੇ ਜੀ ਕਰੀ ਕੀ ਜਾਂਦੇ ਤੇ ਗੱਲ ਕੀ ਫਿਰ ਉਹਨਾਂ ਨੇ ਨਾਲ ਅਦਾਲਤ ਨੂੰ ਇਹ ਵੀ ਕਹਿੰਦੇ ਕਿ ਅਦਾਲਤਾਂ ਨੂੰ ਦੋਆਂ ਨੂੰ ਲੜਾਉਣਾ ਚਾਹਦੇ ਚੰਡੀਗੜ੍ਹ ਦੀ ਅਦਾਲਤ ਨੂੰ ਤੇ ਇਹਨੂੰ ਇਹਦੀ ਗੜਬੜ ਕੁਸ਼ੋਰ ਹੈ ਮਾਨਜੋਗ ਅਦਾਲਤ ਨੇ ਕਿਹਾ ਵਿਜੀਲੈਂਸ ਵਾਲਿਆਂ ਨੂੰ ਜੀ ਇਹ ਚੁੱਪ ਕਰਕੇ ਆਪਦੀ ਅਪਲੀਕੇਸ਼ਨ ਵਾਪਸ ਲੈ ਲਓ ਵਾਪਸ ਲੈ ਲਓ ਥੋੜੀ ਬਾ ਕਹਿੰਦੇ ਜੀ ਅਸੀਂ ਉੱਤੋਂ ਪੁੱਛੀਏ ਉੱਤੋਂ ਹੁਕਮ ਲੈ ਲਈਏ ਠੀਕ ਹੈ ਰੁਕਤੇ ਆਕਾ ਨੂੰ ਫੋਨ ਕੀਤਾ ਹੋਣਾ ਠੀਕ ਹੈ ਜੀ ਆਕਾ ਨੇ ਕੀ ਕਹਤਾ ਹੁਣ ਵੀ ਲੜਾਈ ਲੜੋ ਫਿਰ ਲੜਾਈ ਲੜਦੀ ਦੁਪਹਿਰੋਂ ਬਾਅਦ ਫਿਰ ਗੱਲ ਠੀਕ ਹੈ ਮਾਨਜੋਗ ਅਦਾਲਤ ਕਿ ਕੋਈ ਗੱਲ ਨਹੀਂ ਜਾਓ ਉਹਨਾਂ ਨੇ ਫਿਰ ਲਿਖਤਾ ਵੀ ਇਸ ਮਕਾਮ ਦੇ ਉੱਤੇ ਜਿਹੜੀ ਅਰਜ਼ੀ ਦਿੱਤੀ ਹੈ ਇਹਦਾ ਕੋਈ ਅਰਥ ਹੀ ਨਹੀਂ ਅਰਥ ਨਹੀਂ ਹੈ ਇਹ ਬੇਅਰਥਾ ਇਹਨੂੰ ਅਸੀਂ ਕਰਦੇ ਆ ਡਿਸਕਸ ਜੀ ਨਾਲ ਉਹਨੂੰ ਕਹਤਾ ਵੀ ਜਦੋਂ ਇਹ ਨਜ਼ਰ ਰਿਮ ਜੇ ਤੁਹਾਨੂੰ ਰਿਮਾਂਡ ਚਾਹੀਦਾ ਤਾਂ ਤੁਸੀਂ ਰਿਮਾਂਡ ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਹੋ ਪਰ ਕਾਨੂੰਨ ਇਹ ਸੁਪਰੀਮ ਕੋਰਟ ਦਾ ਇਹ ਫੈਸਲਾ ਹੈਗਾ ਜੀ ਸੁਪਰੀਮ ਕੋਰਟ ਦੇ ਫੈਸਲੇ ਹੈ ਕਿ ਇੱਕ ਜਿਹੜਾ ਜੁਰਮ ਹੈ ਜੀ ਉਹਦੇ ਸਬੰਧ ਵਿੱਚ ਦੋ ਕੇਸ ਦਰਜ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਜਿਹੜਾ ਕੇਸ ਪਹਿਲਾਂ ਵਿਜੀਲੈਂਸ ਆਪਣੇ ਸੀਬੀਈ ਹੀ ਦਰਜ ਕਰੀ ਬੈਠੀ ਹੈ ਵਿਜੀਲੈਂਸ ਸੁੱਕ ਨਹੀਂ ਕਰ ਨੂੰ ਕਿਵੇਂ ਕਰ ਲੋਗੇ ਜੇ ਵਿਜੀਲੈਂਸ ਕਰੂਗੀ ਤਾਂ ਕੀ ਹੈ ਹੁਣ ਅਗਲੀ ਗੱਲ ਹੈ ਕਿ ਇਹ ਫਿਰ ਵਿਜੀਲੈਂਸ ਨੂੰ ਜਿਹੜਾ ਦੀ ਐਕਸਰਸਾਈਜ਼ ਕੀਤੀ ਹੈ ਕਿਉਂ ਕਰਨੀ ਪਈ ਕਿਉਂ ਕਰਨੀ ਪਈ ਕਾਰਨ ਕੀ ਹੈ ਕੀ ਵਿਜੀਲੈਂਸ ਵਾਲਿਆਂ ਨੂੰ ਪਹਿਲਾਂ ਨਹੀਂ ਪਤਾ ਸੀ ਬਈ ਫੱਟੇ ਚੱਕੇ ਪਏ ਆ ਜੀ ਪੁੱਲਰ ਸਾਹਿਬ ਨੇ ਪੈਸੇ ਬਹੁਤ ਕਮਾਉਂਦੇ ਆ ਇੰਟਰਸਟਿੰਗ ਹੈ ਜੀ ਜਿਹੜਾ ਬੰਦਾ ਵਿਜੀਲੈਂਸ ਹੈ ਤਾਂ ਜੀ ਉਹੀ ਬੰਦਾ ਇੰਟੈਲੀਜੈਂਸ ਹੈ ਜੀ ਅੱਛਾ ਦੋਨੇ ਉਹਦੇ ਕੋਲ ਦੋਨੇ ਉਹਦੇ ਕੋਲੇ ਮਹਿਕਮੇ ਤੇ ਉਹ ਮਹਿਕਮੇ ਦੱਸਿਆ ਨਹੀਂ ਇੱਕ ਇੱਕ ਅੱਜ ਗੱਲ ਦੱਸਣ ਬਿਆਹ ਕੀ ਹੋਈ ਅੰਦਰ ਜੋ ਹੈਡ ਉਧਰ ਵੀ ਇਨਫਰਮੇਸ਼ਨ ਮਿਲਦੀ ਹੋਰ ਵੀ ਕੱਲੇ ਕੱਲੇ ਅਫਸਰ ਦੀ ਇਨਫਰਮੇਸ਼ਨ ਜਿਹੜੀ ਹੈ ਵੀਟੀ ਲੈਸਟ ਹੈਡ ਕੁਆਰਟਰ ਤੇ ਹੁੰਦੀ ਹੈ ਵੀ ਤਾਂ ਉਹ ਕੀ ਕਰਦਾ ਠੀਕ ਕਰਦਾ ਬਿਲਕੁਲ ਮੈਂ بڑے ਅਫਸਰਾਂ ਨੂੰ ਵਿਜੀਲੈਂਸ ਵਾਲਿਆਂ ਨੂੰ ਜਾਣਦਾ ਉਮਰ ਗੱਲ ਨਹੀਂ ਨਵੀਂ ਜੀ ਐ ਚ ਬੱਤ ਕੇ ਰੋ ਬੱਤ ਕੇ ਰੋ ਬਿਲਕੁਲ ਠੀਕ ਹੈ ਗੜਬੜ ਲੱਗਦੀ ਆ ਤੁਸੀ ਜ਼ਿਕਰ ਵੀ ਕੀਤਾ ਗਈ ਵਾ ਹਾਂ ਹਾਂ ਇਹ ਮਤਲਬ ਇਸ ਕਿਸਮੀਆਂ ਗੱਲਾਂ ਬਾਤਾਂ ਚੱਲਦੀ ਨੇ ਵੀ ਇਹ ਸਾਰਾ ਕੁਝ ਨਾ ਹੁਣ ਗੱਲ ਕੀ ਹੈ ਗੱਲ ਅਸਲ ਦੇ ਵਿੱਚ ਜਿਹੜੀ ਮੇਰੀ ਇਨਫਾਰਮੇਸ਼ਨ ਹੈ ਜਿਹੜੀ ਚਰਚਾ ਚੱਲ ਰਹੀ ਹੈ ਜਿਹੜੀ ਵਕਫ ਵਕਫ ਚੈਨਲਾਂ ਵਗੈਰਾ ਤੇ ਜਿਹੜੀ ਆਪ ਕੋ ਨਾਲ ਪੜ੍ਹੀਏ ਜੀ ਪਿਛਲੇ ਸਮੇਂ ਦੇ ਵਿੱਚ ਭਾਰਤ ਸਰਕਾਰ ਦਾ ਜਿਹੜਾ ਇਨਕਮ ਟੈਕਸ ਵਿਭਾਗ ਹੈ ਨਾ ਜੀ ਉਹਨੇ ਰੇਡਾਂ ਕੀਤੀਆਂ ਸੀ ਕਿcke ਟਾਈਮ ਦੇ ਉੱਤੇ ਸਾਰੇ ਦਮਾ ਤੇ ਬੈਂਕ ਤੇ ਦਮਾ ਤੇ ਰੇਡਸ ਹੋ ਗਿਆ ਸੀ ਫੇਮ ਅਸਲਤ ਵੀ ਹੋਈ ਚੰਡੀ ਉਹ ਅਸਲ ਦੇ ਵਿੱਚ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਇੱਕ ਵਿਜੀਲੈਂਸ ਸੈੱਲ ਹੁੰਦਾ ਜੀ ਉਹਨਾਂ ਦਾ ਆਪਣਾ ਜਿਹੜਾ ਸੂਚਤਾ ਸਪੈਸ਼ਲ ਸੈੱਲ ਹੈ ਜਿਹੜਾ ਸਾਰਾ ਕੁਝ ਮਤਲਬ ਕਲੈਕਟ ਕਰਦਾ ਕਿੱਥੇ ਕਿੱਥੇ ਕੀ ਕੀ ਹੋ ਰਹੀ ਹੈ ਇੱਕ ਮਾਮਲਾ ਪੰਜਾਬ ਦੇ ਹਰਿਆਣਾ ਹਾਈ ਕੋਰਟ ਚ ਆਇਆ ਸੀ ਜੀ ਜਦੋਂ ਰੋਪੜ ਦੇ ਏਰੀਏ ਦੇ ਵਿੱਚ ਮਾਈਨਿੰਗ ਹੋ ਰਹੀ ਸੀ ਜੀ ਉੱਥੇ ਕੀ ਕੀਤਾ ਸੀ ਟਿੱਪਰ ਦੇ ਇੱਕ ਡਰਾਈਵਰ ਨੂੰ ਫੜ ਲਿਆ ਜੀ ਕਹਿੰਦੇ ਜੀ ਇਹ ਡਰਾਈਵਰ ਫੜ ਲੈਂਦਾ ਮਾਮਲਾ ਅਦਾਲਤ ਦੇ ਵਿੱਚ ਸੀ ਹਾਈ ਕੋਰਟ ਸੀ ਡਰਾਈਵਰ ਫੜ ਲੈਂਦਾ ਤੇ ਡਰਾਈਵਰ ਦੀ ਜਿਹੜੀ ਮੰਨਲੀ ਜੀ ਚ ਬਾਕੀ ਭੱਜ ਗਿਆ ਬੰਦਾ ਉਹਦੀ ਬੇਲ ਐਪਲੀਕੇਸ਼ਨ ਲੱਗੀ ਸੀ ਕੋਰਟ ਦੇ ਵਿੱਚ ਸ਼ੈਲ ਐਂਟੀਸੀਪਟਰੀ ਬੇਲ ਲੱਗੀ ਹੋਈ ਜੀ ਅਦਾਲਤ ਕਹਿੰਦੀ ਵੀ ਜਿਹੜੇ ਬਾਕੀ ਜੀ ਦਾ ਕਰਸ਼ਰ ਆ ਜਿਹੜੇ ਸਾਰਾ ਕੰਮ ਕਰਦੇ ਟਿੱਪਰਾ ਤੋਂ ਭਰ ਕੇ ਲਿਆਦੇ ਉਹ ਕਿੱਥੇ ਆ ਉਹਦੀ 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 ਉਹ ਕਹਿੰਦੇ ਵੀ ਇਹ ਇਹ ਤਾਂ ਇਹ ਤਾਂ ਫੜ ਲੇਤਾ ਉਹਨਾਂ ਨੂੰ ਕਿਉਂ ਨਹੀਂ ਉਹ ਕਿੱਥੇ ਆ ਤੇ ਅਦਾਲਤ ਨੇ ਹੁਕਮ ਕਰਤਾ ਵੀ ਥਾਣੇ ਤੋਂ ਲੈ ਕੇ ਐਸਐਸਪੀ ਤੱਕ ਸਾਰੇ ਆ ਕੇ ਲੈ ਉਹ ਆਪਦੇ ਰੋਜ਼ਨਾਮੇ ਚ ਵਗੈਰਾ ਠੀਕ ਹੈ ਜੀ ਤੇ ਫਿਰ ਉਸ ਵੇਲੇ ਅਦਾਲਤ ਨੇ ਇਹ ਗੱਲ ਕੀਤੀ ਸੀ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਸੀ ਕਿ ਸ਼੍ਰੀਮਾਨ ਜੀ ਇਹ ਇਹ ਤੁਹਾਡੀ ਸਰਪ੍ਰਸਤੀ ਕੀ ਹੋ ਰਹੀ ਆ ਸਾਰਾ ਬਿਲਕੁਲ ਤੁਸੀਂ ਕਿਉਂ ਨਹੀਂ ਕਰਦੇ ਫਿਰ ਇੱਕ ਗੱਲ ਆ ਗਈ ਸੀ ਲੈਂਡ ਮਾਈਨਿੰਗ ਦਾ ਜਿਹੜੀ ਸਾਡੀ ਮਾਈਨਿੰਗ ਹੋ ਰਹੀ ਸੀ ਈਡੀ ਦੇ ਕਬਜ਼ੇ ਵਾਲੀ ਜ਼ਮੀਨ ਅਗਦੀ ਭੋਲੇ ਦੀ ਜਗਦੀਸ਼ ਭੋਲੇ ਦੀ ਡੀਐਸਪੀ ਠੀਕ ਠੀਕ ਈਦੇ ਦੀ ਹੁਣ ਜਮਾਨਤ ਵੀ ਜਮਾਨਤ ਤੇ ਵਾਰ ਹੈ ਈਡੀ ਦੇ ਕਬਜ਼ੇ ਦੇ ਵਿੱਚ ਜ਼ਮੀਨ ਹੈ ਉਹਨਾਂ ਨੇ ਉਹਨੂੰ ਅਟੈਚ ਕੀਤਾ ਹੋਇਆ ਸੀ ਉੱਥੋਂ ਵੀ ਮਾਈਨਿੰਗ ਹੋ ਰਹੀ ਸੀ ਖਬਰ ਆਉਂਦੀ ਲੱਗਿਆ ਸੀ ਠੀਕ ਹੈ ਸਰ ਉਹ ਇੱਥੇ ਕਈ ਵਾਰੀ ਲੱਗਦਾ ਨਾ ਵੀ ਆਪਣਾ ਰਾਜ ਭਾਗ ਹੈ ਕੌਣ ਕੁਛ ਲੈ ਜੀ ਫਿਰ ਜਦੋਂ ਇਹ ਦਿੱਲੀ ਵਾਲਿਆਂ ਨੂੰ ਪਤਾ ਲੱਗਿਆ ਤੇ ਉਹਦੇ ਵਿੱਚ ਕੁਝ ਬੰਦਿਆਂ ਦੇ ਨਾਂ ਆਏ ਬਿਲਕੁਲ ਜੀ ਕੁਝ ਕਹਿੰਦੇ ਜੀ ਐਮਐਲਏ ਦੇ ਨਾਂ ਆ ਗਏ ਅੱਛਾ ਜੀ ਕੁਝ ਅ ਕੁਝ ਫਿਰ ਕਹਿੰਦੇ ਵੀ ਜਿਹੜੇ ਹੈਗੇ ਆ ਅਫਸਰਾਂ ਦੇ ਗਾ ਤੇ ਐਮਐਲਐਸ ਦੇ ਆਕਾ ਉਹਨਾਂ ਦੇ ਨਾਮ ਵੀ ਆ ਗਏ ਠੀਕ ਹੈ ਇਹ ਕੱਲੀ ਜਿਹੜੀ ਇਹ ਤਾਂ ਸਿਰਫ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਬਰਫਲਾ ਇੱਕ ਟੁਕੜਾ ਹੈ ਟੁਕੜਾ ਇਹ ਜਿਹੜੀ ਅਸਲ ਜਿਹੜੀ ਹੈ ਨਾ ਜਿਹੜੀ ਛਿਲੀਆਂ ਸੁਲੀਆਂ ਦਾ ਉਹ ਆਉਣੀਆਂ ਆਉਣੀਆਂ ਜੀ ਉਹ ਕੰਮ ਉਹਦੇ ਤੇ ਲੱਗੇ ਵੀ ਠੀਕ ਹੈ ਜੀ ਮੇਰਾ ਖਿਆਲ ਹੈ ਵੀ ਇੱਥੇ ਇਹਨਾਂ ਨੂੰ ਮਤਲਬ ਜਿਹੜਾ ਫਿਕਰ ਪੈ ਹੋ ਸਕਦਾ ਸਰ ਰੂਲਿੰਗ ਪਾਰਟੀ ਵਾਲਿਆਂ ਤੇ ਅਫਸਰਾਂ ਨੂੰ ਫਿਕਰ ਪੈ ਗਿਆ ਵੀ ਕੀ ਕਹੂਗਾ ਕੀ ਹੋਊਗਾ ਕੀ ਇਹ ਤਾਂ ਇਹ ਪੁੱਛੋ ਵੀ ਕੀ ਕੀ ਹੈ ਕਿਹਦੇ ਕਿਹਦੇ ਨਾਮ ਹੁੰਦੇ ਫਿਰ ਆਪਾਂ ਵੀ ਹੋ ਜਾ ਪ੍ਰਬੰਧ ਕਰੀਏ ਉਹ ਜਦੋਂ ਸੀ ਤੁਹਾਡਾ ਰਿਮਾਂਡ ਸੀ ਉਹ ਰਿਮਾਂਡ ਉਹ ਮੰਗਣ ਦੀ ਕੀ ਲੋੜ ਸੀ ਕੀ ਲੋੜ ਸੀ ਉਹ ਉਹ ਤਾਂ ਕਰਕੇ ਲੈ ਕੇ ਹੁੰਦੇ ਉਹਨਾਂ ਵਾਸਤੇ ਕਹਿੰਦੇ ਵੀ ਉਹ ਲਿਆਓ ਤੇ ਉਹਨੂੰ ਪੁੱਛ-ਕਿਛ ਕਰ ਲਈਏ ਉਹ ਤੇ ਵੱਡੇ-ਵੱਡੇ ਅਫਸਰ ਵੀ ਆਉਣਗੇ ਛੋਟੇ ਅਫਸਰ ਵੀ ਆਉਣ ਬਹੁਤ ਵੱਡੇ ਉਹ ਪੈਸਾ ਇਕੱਠਾ ਕਿਵੇਂ ਹੋਇਆ ਉਹਨੇ ਪੈਸੇ ਵਾਲੀ ਗੱਲ ਜਿਹੜੀ ਕੀ ਅੱਜ ਮੈਨਿੰਗ ਦਾ ਪੈਸਾ ਗਿਆ ਜੀ ਇਹਦੇ ਵਿੱਚ ਕਾਲਾ ਧਨ ਆ ਗਿਆ ਜੀ ਕਾਲੇ ਧਨ ਨੂੰ ਚਿੱਟਾ ਧਨ ਕਿਵੇਂ ਕਰਦਾ ਉਹ ਸਾਰੇ ਦਾ ਸਾਰਾ ਇੱਕ ਚੱਕਰ ਜਿਹੜਾ ਹੈ ਨਾ ਉਹ ਉਹ ਚੱਕਰ ਚੱਲ ਰਿਹਾ ਹੈ ਇਹ ਉਸ ਚੱਕਰ ਦੀ ਬਦੌਲਤ ਸਾਰਾ ਕੁਝ ਹੋ ਰਿਹਾ ਜਿੰਨੀ ਕਿ ਮੇਰੀ ਇਨਫਰਮੇਸ਼ਨ ਹੈ ਜਿੰਨੀ ਕਿ ਮੈਂ ਕਲੈਕਟ ਕੀਤੀ ਸੋ ਰੌਲਾ ਇਹ ਨਹੀਂ ਕਿ ਹਰਚਰਨ ਸਿੰਘ ਭੁੱਲਰ ਨੂੰ ਆਪਾਂ ਸਜ਼ਾ ਦੇਣੀ ਹੈ ਸਰਕਾਰ ਨੇ ਟੌਰ ਬਣਾਉਣੀ ਹੈ ਬੀਜੀਲੈਂਸ ਨੇ ਜੀ ਆਪ ਉਸ ਕਰ ਰਹੇ ਜੀ ਬੀਜੀਲੈਂਸ ਨੇ ਕਰਨਾ ਸੀ ਪਹਿਲੇ ਹੀ ਕਰ ਲੈ ਜੇ ਉਹ ਚੋ ਸ਼ਿਕਾਰ ਕਿਸੇ ਨੇ ਹੋਰ ਫੜ ਲਿਆ ਉਹ ਬੀਜੀਲੈਂਸ ਅਕੀ ਪਲਾਹੀ ਹੱਥ ਮਾਰਦੀ ਹੈ ਜਿਵੇਂ ਉਹਨਾਂ ਨੇ ਇੱਥੇ ਕਹਿ ਸਕਿਆ ਨਹੀਂ ਸੀ ਉੱਤੋਂ ਹੁਕਮ ਲੈ ਲਏ ਇਹ ਫਿਰ ਉੱਤਰਾ ਹੁਕਮ ਹੈ ਵੀ ਭਾਈ ਕਰੋ ਇਹਦਾ ਕੁਛ ਨਾ ਕੁਛ ਕਰੋ ਪਰ ਉਹ ਤਾਂ ਹੁਣ ਐਸਪਲੇ ਲੋਕਅੱਪ ਦੇ ਵਿੱਚ ਬਿਲਕੁਲ ਜੀ ਉਹਨਾਂ ਨੇ ਤਾਂ ਆਮਣੇ ਸਾਹਮਣੇ ਬਿਠਾ ਕੇ ਗੱਲਬਾਤ ਸ਼ੁਰੂ ਕਰਤੀ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਈਡੀ ਵੀ ਆਈ ਲੋ ਜੀ ਇਹ ਐਫ ਆਈ ਆਰ ਜਿਹੜੀ ਦਰਜ ਕੀਤੀ ਹੈ ਨਾ ਬਿਲਕੁਲ ਜੀ ਜਿੰਨੀ ਦੇਰ ਤੱਕ ਐਫ ਆਈ ਆਰ ਨਹੀਂ ਦਰਜ ਹੁੰਦੀ ਚਾਹੇ ਵਿਜੀਲੈਂਸ ਕਰੇ ਚਾਹੇ ਉਹ ਸੀਬੀਆਈ ਕਰੇ ਜਿੱਥੇ 10 ਲੱਖ ਤੋਂ ਵੱਧ ਰੁਪਏ ਦਾ ਕਾਲਾ ਮਾਲ ਆ ਗਿਆ ਜੀ ਸਾਨੂੰ ਪਤਾ ਲੱਗਿਆ ਸੀ ਅਮਿਤ ਰਤਨ ਦੇ ਕੇਸ ਵਿੱਚ ਜੀ ਉਦੋਂ ਵੀਡੀਓ ਦੇ ਵਿੱਚ ਇੰਟਰਫੇਅਰ ਕਰਦੀ ਬਿਲਕੁਲ ਜੀ ਉਹ ਇੰਟਰਫੇਅਰ ਜਿਹੜੀ ਹੈਗੀ ਹੈ ਈਡੀ ਨੇ ਕਰਨੀ ਆ ਕਿ ਐਵੇਂ ਤਾਂ ਈਡੀ ਕਰ ਨਹੀਂ ਸਕਦੀ ਬਿਲਕੁਲ ਜੀ ਈਡੀ ਨੇ ਵੀ ਕਰ ਰਹੀ ਹੈ ਜਿਹੜੀ ਤੋਂ ਵੱਧ ਇਨਕਮ ਟੈਕਸ ਡਿਪਾਰਟਮੈਂਟ ਨੇ ਨਿਲ ਕਰਨੀ ਹੈ ਵੇਖਾਂਗਾ ਸਹੀ ਨਜ਼ਾਰੇ ਤੂੰ ਰੰਗ ਅੱਛਾ ਇਹ ਰੰਗ ਰੰਗ ਦੇ ਬਹੁਤ ਪਿਛੋਕੜ ਰੰਗ ਬਣ ਨਿਕਲ ਜਾਏ ਹਾਂ ਕਈ ਕਈ ਤਾਂ ਕਹਿੰਦੇ ਰੂਲਿੰਗ ਪਾਰਟੀ ਦੇ ਲੀਡਰਾਂ ਨੂੰ ਇੰਨਾ ਜਖਾੜ ਦੇਣ ਜੀ ਕਿ ਉਹ ਰੂਲਿੰਗ ਪਾਰਟੀ ਨੂੰ ਸਸਰੀਕਾਲ ਬੁਲਾ ਕੇ ਘਰ ਬਹਿ ਜਾਣਗੇ ਜਿਹੜੀ ਆ ਬੀਜੇਪੀ ਵਾਲੇ ਕਹਿੰਦੇ ਆ ਨਾ ਜੀ ਆ ਪਿਛਲੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਸੀ ਜੀ ਵੀ ਅਸੀਂ ਜਿੱਤਾਂਗੇ 27 ਸਾਨੂੰ ਸ਼ਾਇਦ ਅਕਾਲੀ ਦਲ ਦੇ ਨਾਲ ਸਮਝੌਤਾ ਕਰਨ ਦਾ ਨਾ ਹੀ ਲੋੜੀ ਨਾ ਪਵੇ ਵੀ ਸਮਝੌਤਾ ਕਰ ਲਈ ਅਸੀਂ ਕਰਕੇ ਅਸੀਂ ਆਪ ਹੀ ਲੜ ਸਕਦੇ ਹਾਂ ਹੁਣ ਬੀਜੇਪੀ ਦੀ ਸਰਕਾਰ ਜਿਹੜੀ ਹੈਗੀ ਆ ਉਹਨੇ ਇੱਕ ਵੱਡਾ ਹਮਲਾ ਕਰਨਾ ਹੈ ਭ੍ਰਿਸ਼ਟਾਚਾਰ ਤੇ ਬਿਲਕੁਲ ਜੀ ਹਾਲਾਂਕਿ ਦੁੱਤੋ ਤੇ ਉਹ ਵੀ ਨਹੀਂ ਭ੍ਰਿਸ਼ਟਾਚਾਰ ਉਹਨਾਂ ਦੇ ਰਾਜ ਵਿੱਚ ਵੀ ਦੇ ਜੀ ਉਹਨਾਂ ਨੇ ਵੱਡਾ ਹਮਲਾ ਕਰਕੇ ਸਾਬਤ ਕਰਨਾ ਹੈ ਕਿ ਕੱਟੜ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਆ ਕੀ ਕੁਝ ਹੋ ਰਿਹਾ ਇਸ ਕਰਕੇ ਜਿਹੜਾ ਉਹ ਪ੍ਰਬੰਧ ਕਰੀ ਜਾਂਦੇ ਆ ਕਾਬੂ ਕਰਦੀ ਆ ਪ੍ਰਬੰਧ ਕਰਦੀ ਆ ਵੀ ਇਹਦਾ ਪਤਾ ਲੱਗ ਜੇ ਤੇ ਇਹਨਾਂ ਨੂੰ ਇਹ ਸਾਰਾ ਜਿਹੜਾ ਗੋਰਖਾ ਦਾ ਇਹਦਾ ਆਪਾਂ ਨੂੰ ਪਤਾ ਤਾਂ ਲੱਗ ਜੇ ਵੀ ਹੋ ਕੀ ਰਿਹਾ ਚਲੋ ਸਾਬ ਹੋਰ ਵੀ ਕੁਝ ਨਿਕਲੂਗਾ ਬਥੇਰਾ ਕੁਝ ਨਿਕਲੂਗਾ ਇਹਦਾ ਹੁਣ ਸਾਰਾ ਕੁਝ ਜਿਹੜੀਆਂ ਗੱਲਾਂ ਆ ਰਹੀਆਂ ਇਹ ਉਹਨਾਂ ਤੱਕ ਜਾਓ ਬਿਲਕ ਜੇ ਮੈਨੇਜਮੈਂਟ ਮੇਰੇ ਖਿਆਲ ਮੁਸ਼ਕਲ ਹੈ ਕਿਉਂਕਿ ਇੱਕ ਦੇਖੋ ਗੱਲ ਇਹ ਕੀ ਹੈ ਆਪਾਂ ਨੂੰ ਪਤਾ ਲੱਗਿਆ ਸੀ ਕਿ सीबीआई ਚੰਡੀਗੜ੍ਹ ਦੀ ਭੂਮਿਕਾ ਹੈ ਬਹੁਤ ਥੋੜੀ ਥੋੜੀ ਸਾਰੀ ਦੀ ਸਾਰੀ ਜਿਹੜੀਆਂ ਟੀਮਾਂ ਦਿੱਲੀ ਤੋਂ ਆ ਰਹੀਆਂ ਦਿੱਲੀ ਤੋਂ ਆ ਰਹੀਆਂ ਬਿਲਕੁਲ ਜਿਹੜੀਆਂ ਦਿੱਲੀ ਤੋਂ ਆ ਰਹੀਆਂ ਦਿੱਲੀ ਵਾਲੀਆਂ ਟੀਮਾਂ ਤੇ ਤੇ ਜਿਹੜਾ ਜਿਹੜਾ ਹੈ ਆਪਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਗੁਟਾ ਸਿੰਘ ਬਰਾੜ ਸਾਡੇ ਪ੍ਰੋਫੈਸਰ ਹੁੰਦੇ ਸੀ ਜੀ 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 ਉਹਨਾਂ ਦਾ ਬੇਟਾ ਹੈ ਡਾਕਟਰ ਜਿਹੜਾ ਹੈ सीबीआई ਦਾ ਐਸਪੀ ਹੈ ਤੇ ਚੰਡੀਗੜ੍ਹ ਜੀ ਪਰ ਇਹ ਸਾਰਾ ਕੁਝ ਦਿੱਲੀ ਤੋਂ ਮਾਨੀਟਰ ਹੋ ਰਿਹਾ ਦਿੱਲੀ ਵਾਲੇ ਖਾਤੇ ਜੀ ਹਾਂ ਦਿੱਲੀ ਵਾਲਿਆਂ ਦੇ ਘਟਕੀ ਸਾਰਾ ਕੁਝ ਉਹਦਾ ਜੀ ਤੱਕ ਤੇਰੀ ਉਹ ਆਪਣੇ ਸਾਹਮਣੇ ਪਟਾ ਕੇ ਉਹਨਾਂ ਦੀ ਗੱਲਬਾਤਾਂ ਕਰੀ ਜਾਂਦੀ ਹੈ ਮੇਰਾ ਕੇ ਲੈਗੇ ਰਿਮਾਂਡ ਹੋਰ ਲੈਣਗੇ ਇਸ ਇਸ ਰਿਮਾਂਡ ਨਾਲ ਸਰਦਨ ਜੀ ਸੀਬੀਆਈ ਬਹੁਤ ਕੁਝ ਵਿੱਚ ਬੜਾ ਕੁਝ ਹੋ ਨਿਕਲੋ ਬਹੁਤ ਬਹੁਤ ਧੰਨਵਾਦ ਢਿੱਲੋ ਸਾਹਿਬ ਤੁਸੀਂ ਦੇਖ ਰਹੇ ਹੋ ਬਖਤੌਰ ਟੈਲੋ ਫੇਸਬੁੱਕ ਪੇਜ ਨਾਲ ਇੰਸਟਾਗ੍ਰਾਮ YouTube ਸਾਡੇ ਪੇਜ ਨੂੰ ਵੱਧ ਤੋਂ ਵੱਧ ਫਾਲੋ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ ਅਗਰ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਮੈਸੇਜ ਕਰਿਆ ਕਰੋ ਹੁਣ ਤੁਸੀਂ ਸਾਨੂੰ ਦੀਓ ਇਜਾਜ਼ਤ ਬਹੁਤ ਬਹੁਤ ਧੰਨਵਾਦ ਸਸੀ ਕਾ ਜੀ ਸਸੀ